ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਸਾਡਾ ਬਲੌਗ ਹੈ ਤਾਂ ਸਾਡੀ ਕਿਆਰੀ ਵਿੱਚ ਕਿਹੜੀਆਂ ਕਿਹੜੀਆਂ ਸਬਜ਼ੀਆਂ ਬੀਜੀਆਂ ਨੇ ਉੱਥੇ, ਤੇ ਅੱਜ ਤੁਹਾਨੂੰ ਅਸੀਂ ਦਿਖਾ ਕੇ ਲਿਆਉਂਦੇ ਹਾਂ ਕਿ ਕਿਹੜੀਆਂ ਕਿਹੜੀਆਂ ਸਬਜ਼ੀਆਂ ਬੀਜੀਆਂ ਨੇ, ਕੀ ਕੀ ਬੀਜਿਆ ਹੋਇਆ ਸਾਡੀ ਕਿਆਰੀ ਦੇ ਵਿੱਚ, ਤੇ ਅੱਜ ਤੁਹਾਨੂੰ ਅਸੀਂ ਦਿਖਾ ਕੇ ਲਿਆਉਂਦੇ ਹਾਂ। ਤੇ ਚਲੋ ਫਿਰ ਚੱਲਦੇ ਹਾਂ। ਸਭ ਤੋਂ ਪਹਿਲਾਂ ਸੂਰਜ ਨਿਕਲ ਗਿਆ ਸੀ ਤੇ ਅਸੀਂ ਸੋਚਿਆ ਕਿ ਅੱਜ ਅਸੀਂ ਸਵੇਰੇ ਸਵੇਰੇ ਸਬਜ਼ੀਆਂ ਦੀ ਸੈਰ ਕਰਕੇ ਆਉਂਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਸਾਡੇ ਲੱਗੀਆਂ ਹੋਈਆਂ ਨੇ ਤੋਰੀਆਂ। ਤੋਰੀਆਂ ਦੀਆਂ ਵੱਲਾਂ ਚੜ੍ਹੀਆਂ ਨੇ, ਇੱਕ ਦੋ ਵਾਰੀ ਅਸੀਂ ਬਣਾ ਕੇ ਖਾ ਵੀ ਲਈਆਂ ਨੇ ਤੇ ਬੜੀਆਂ ਸਵਾਦ ਟੇਸਟੀ ਬਣਦੀਆਂ ਨੇ। ਤੇ ਇੱਧਰ ਸਾਡੇ ਗੰਨੇ ਲੱਗੇ ਹੋਏ ਨੇ, ਥੋੜ੍ਹੇ ਜਿਹੇ ਬੀਜੇ ਨੇ ਗੰਨੇ। ਤੇ ਬਤੂਆਂ ਦੇ ਬੂਟਿਆਂ ਨੂੰ ਤਾਂ ਪਤਾ ਨਹੀਂ ਐਤਕੀ ਕੀ ਹੋ ਗਿਆ, ਵਿਚਾਰੇ ਸੁੱਕ ਹੀ ਗਏ ਨੇ। ਇੱਧਰ ਅਮਰੂਦ ਦਾ ਬੂਟਾ ਲੱਗਿਆ ਹੋਇਆ ਵਾ ਤੇ ਇੱਧਰ ਸੰਤਰੇ, ਨਿੰਬੂ ਤੇ ਇੱਧਰਲੇ ਪਾਸੇ ਕਰੇਲੇ ਬੀਜੇ ਹੋਏ ਆ। ਦੇਖੋ ਕਿੰਨੇ ਸੋਹਣੇ ਨਿੱਕੇ ਨਿੱਕੇ ਕਰੇਲੇ ਲੱਗੇ ਨੇ। ਇਹ ਦੇਖੋ ਕਿੱਡੇ ਸੋਹਣੇ, ਕਿੰਨੇ ਪਿਆਰੇ ਲੱਗਣ ਡੇ ਨਿੱਕੇ ਨਿੱਕੇ। ਤੇ ਕਈ ਮੋਟੇ ਮੋਟੇ ਵੀ ਹੈਗੇ ਆ, ਦੇਖੋ ਹਜੇ ਛੋਟੇ ਛੋਟੇ ਲੱਗਣ ਡੇ ਨੇ ਨਾ। ਤੇ ਮੇਰੇ ਨਾਲ ਸੀ ਏਕਮ। ਤੇ ਇੱਧਰ ਅਸੀਂ ਲਾਈ ਆ ਕਵਾੜ ਗੰਦਲ, ਬੜੀ ਜ਼ਿਆਦਾ ਹੋ ਗਈ, ਲੋਕੀ ਬੜੀ ਖੜਦੇ ਨੇ, ਅਸੀਂ ਨਹੀਂ ਕਹਿੰਦੇ ਲੈ ਜਾਓ, ਲੈ ਜਾਓ। ਤੇ ਇਹ ਹਰੀਆਂ ਮਿਰਚਾਂ। ਤੇ ਇੱਧਰ ਦੇਖੋ ਸਾਡੀ ਛੋਟਾ ਜਿਹਾ ਅੰਬਾਂ ਦਾ ਬੂਟਾ, ਤੇ ਇੱਥੇ ਇੱਕ ਛੋਟੀ ਜਿਹੀ ਅੰਬੀ ਲੱਗੀ ਹੋਈ ਹੈ। ਬੜੀਆਂ ਲੱਗੀਆਂ ਸੀ ਲੇਕਿਨ ਹਵਾ ਨਾਲ ਝੜ ਝੁੜ ਗਈਆਂ ਤੇ ਇਹੋ ਚੁਆਰੀ ਇੱਕ ਰਹਿ ਗਈ ਨਿੱਕੀ ਜਿਹੀ, ਤੇ ਕਿੰਨੀ ਸੋਹਣੀ ਲੱਗਣ ਡਈ ਆ, ਕਿੰਨੀ ਪਿਆਰੀ ਲੱਗਣ ਡਈ ਆ ਨਾ। ਤੇ ਇੱਥੇ ਅਜਵੈਨ ਦਾ ਬੂਟਾ ਬੀਜਿਆ ਸੀ, ਨਿੱਕਾ ਜਿਹਾ ਹੋਇਆ ਹਜੇ। ਇੱਧਰ ਵੀ ਇੱਦਾਂ ਹੀ ਬੀਜਿਆ ਥੋੜ੍ਹਾ ਬਹੁਤਾ ਸਮਾਨ। ਤੇ ਇਹ ਖੀਰਿਆਂ ਦਾ ਬੂਟਾ ਪਾਲਿਆ ਤੇ ਇੱਧਰ ਅਮਰੂਦ ਲੱਗੇ ਹੋਏ ਨੇ, ਵੇਖੋ ਨਿੱਕੇ ਨਿੱਕੇ ਅਮਰੂਦ ਲੱਗੇ ਨੇ। ਤੇ ਅੱਗੇ ਆ ਜੋ ਸਾਡੇ ਲੱਗੀਆਂ ਨੇ ਅੱਲਾਂ, ਨਿੱਕੀ ਜਿਹੀ ਅੱਲ ਲੱਗੀ ਹੋਈ ਆ। ਇਹ ਦੇਖੋ ਨਿੱਕੀ ਜਿਹੀ ਅੱਲ ਲੱਗੀ, ਕਿੰਨੀ ਸੋਹਣੀ ਲੱਗਣ ਡਈ ਆ। ਤੇ ਇੱਧਰ ਹਰੀਆਂ ਮਿਰਚਾਂ ਦੇ ਬੂਟੇ ਲਗਾਏ ਨੇ। ਇਹ ਵੇਖੋ ਨਿੱਕੀਆਂ ਨਿੱਕੀਆਂ ਹਰੀਆਂ ਮਿਰਚਾਂ ਲੱਗਣ ਡੀਆਂ, ਕਾਫੀ ਜ਼ਿਆਦਾ ਫੁੱਲ ਪਏ ਨੇ। ਹਜੇ ਬੂਟੇ ਛੋਟੇ ਨੇ ਨਾ, ਇਸ ਕਰਕੇ ਥੋੜ੍ਹੀਆਂ ਥੋੜ੍ਹੀਆਂ ਲੱਗਦੀਆਂ ਨੇ। ਤੇ ਇੱਧਰ ਭਿੰਡੀਆਂ ਨੇ। ਤੇ ਇੱਧਰ ਆ ਵੇਖੋ ਗਲਗਲਾਂ ਲੱਗੀਆਂ, ਕਿੰਨੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਗਲਗਲਾਂ ਲੱਗੀਆਂ ਨੇ। ਤੇ ਏਕਮ ਵੀ ਆਣ ਕੇ ਦੱਸਣ ਡਈ ਕਿ ਚਾਚੀ ਕਿੰਨੀਆਂ ਸੋਹਣੀਆਂ ਲੱਗਣ ਡੀਆਂ ਨੇ। ਤੇ ਅੱਗੇ ਏਕਮ ਆਂਹਦੀ, ਚਾਚੀ ਆਹ ਦੇਖੋ ਭਿੰਡੀਆਂ ਕਿੱਡੀਆਂ ਸੋਹਣੀਆਂ ਲੱਗੀਆਂ ਤੇ ਕਿੰਨੀਆਂ ਪਿਆਰੀਆਂ ਲੱਗਦੀਆਂ ਪਈਆਂ ਭਿੰਡੀਆਂ, ਨਿੱਕੀਆਂ ਨਿੱਕੀਆਂ ਵੀ, ਵੱਡੀਆਂ ਵੱਡੀਆਂ ਵੀ। ਤੇ ਅਗਲੇ ਪਾਸੇ ਸਾਡੇ ਹੈਗਾ ਇੱਧਰ ਪੈਲੀਆਂ ਨੇ, ਛੱਪੜ ਛੱਪੜ ਤੋਂ ਅਗਲੇ ਬੰਨੇ ਪੈਲੀਆਂ ਨੇ। ਤੇ ਇਹ ਸਾਡੀ ਵਾੜੀ ਆ, ਅਸੀਂ ਇਹਨੂੰ ਮਤਲਬ ਕਿਆਰੀ ਵੀ ਕਹਿ ਦਿੰਦੇ ਹਾਂ, ਵਾੜੀ ਵੀ ਕਹਿ ਦਿੰਦੇ ਹਾਂ। ਤੇ ਤੁਸੀਂ ਕਮੈਂਟਾਂ ਵਿੱਚ ਦੱਸਿਓ ਜ਼ਰੂਰ ਤੁਸੀਂ ਕੀ ਕਹਿੰਦੇ ਜੇ।
ਤੇ ਇਹ ਸਾਡੀ ਦੇਖੋ ਕਿੱਡੀ ਸੋਹਣੀ ਕਿਆਰੀ, ਸਬਜ਼ੀਆਂ ਬੀਜੀਆਂ, ਹਰਿਆਵਲੀ ਹਰਿਆਵਲੀ ਹੋਈ ਆ ਤੇ ਗਲਗਲਾਂ ਕਿੰਨੀਆਂ ਪਿਆਰੀਆਂ ਲੱਗਣ ਡੀਆਂ ਨੇ। ਇੱਧਰ ਅਸੀਂ ਕੱਦੂ ਬੀਜੇ ਨੇ, ਇੱਕ ਲੱਗਿਆ ਦੇਖੋ ਕਿੱਡਾ ਸੋਹਣਾ ਨਿੱਕਾ ਜਿਹਾ ਕੂਲਾ ਜਿਹਾ। ਤੇ ਇੱਧਰਲੇ ਪਾਸੇ ਤੋਰੀਆਂ ਵੀ ਲਾਈਆਂ ਹੋਈਆਂ ਨੇ ਕਾਲੀਆਂ। ਉਹ ਦੇਖੋ ਕਿੰਨੀ ਸੋਹਣੀ ਇੱਕ ਲਮਕਣ ਡਈ ਕਾਲੀ ਤੋਰੀ। ਤੇ ਇੱਧਰ ਸਾਡੀ ਸਾਰੀ ਕਿਆਰੀ ਆ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਤੁਹਾਨੂੰ ਦਿਖਾਈ ਹੈ ਵੀਡੀਓ ਹਰਿਆਵਲੀ, ਤੇ ਕਮੈਂਟ ਕਰਿਓ, ਲਾਈਕ ਕਰਿਓ, ਚੈਨਲ ਸਬਸਕ੍ਰਾਈਬ।